ਭਾਰਤ ਦੇਸ਼ ਦੇ ਨਾਲ ਹੀ ਨਹੀਂ, ਇੰਟਰਨੈਸ਼ਨਲ ਮੁੱਦਾ ਬਣਿਆ ਹੋਇਆ ਪਹਿਲਗਾਮ ਦੀ ਘਟਨਾ ਤੋਂ ਬਾਅਦ। ਉਹ ਘਟਨਾ ਵੀ ਬਹੁਤ ਵੱਡੀ ਸੀ, ਛੱਬੀ ਜਣੇ ਨਿਹੱਥੇ ਬੇਕਸੂਰ ਮਾਰੇ ਗਏ, ਪਰ ਉਹ ਮਾਰਨ ਤੋਂ ਬਾਅਦ ਜਿੱਥੇ ਇਨਸਾਫ ਦੀ ਗੱਲ ਹੋਣੀ ਚਾਹੀਦੀ ਹੈ, ਉਹ ਬੇਕਸੂਰ ਜਾਨਾਂ ਜਾਣ ਤੋਂ ਬਾਅਦ ਸਾਂਝ ਵਧਾਉਣ ਦੀ ਦੇਸ਼ ਦੀ ਗੱਲ ਹੋਣੀ ਚਾਹੀਦੀ ਹੈ, ਪਰ ਬਾਕੀਆਂ ਨਾਲ ਤਾਂ ਲੜਨਾ ਕੀ ਹੈ, ਇੱਥੇ ਨਫ਼ਰਤ ਦੇ ਬੀਜ ਹੋਰ ਬੀਜੇ ਜਾ ਰਹੇ ਨੇ, ਵੰਡੀਆਂ ਪਾਈਆਂ ਜਾ ਰਹੀਆਂ ਨੇ। ਭਾਜਪਾ ਦੇ ਇੱਥੋਂ ਤੱਕ ਕਿ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਲੋਕ ਵੀ ਤਰ੍ਹਾਂ ਤਰ੍ਹਾਂ ਦੇ ਬਿਆਨ ਬੇਤੁਕੇ ਦੇ ਰਹੇ ਨੇ।
ਦੇਖੋ, ਇੱਕ ਇਨਸਾਫ ਦੀ ਗੱਲ ਹੋਣੀ ਚਾਹੀਦੀ ਹੈ, ਇੱਕ ਇਨਸਾਨੀਅਤ ਦੀ ਗੱਲ ਹੋਣੀ ਚਾਹੀਦੀ ਹੈ। ਨਾ ਇੱਥੇ ਇਨਸਾਫ ਦੀ ਗੱਲ ਹੋ ਰਹੀ, ਨਾ ਇੱਥੇ ਇਨਸਾਨੀਅਤ ਦੀ ਗੱਲ ਹੋ ਰਹੀ। ਜੇ ਹੋ ਰਹੀ ਆ ਤੇ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਆ। ਸਿਆਸਤ ਵੀ ਦੇਸ਼ ਨੂੰ ਤੋੜਨ ਵਾਲੀ ਹੋ ਰਹੀ ਆ ਔਰ ਗਰਮ ਖਿਆਲੀ ਗੱਲਾਂ ਹੋ ਰਹੀਆਂ ਨੇ ਔਰ ਜਿਵੇਂ ਨਫ਼ਰਤ ਵਾਲੀਆਂ ਗੱਲਾਂ ਹੋ ਰਹੀਆਂ ਨੇ। ਦੇਖੋ, ਦੋਨਾਂ ਮੁਲਕਾਂ ਨੇ ਜਿਹੜੀ ਉਹ ਡੈਡਲਾਈਨ ਦੇ ਦਿੱਤੀ ਹੈਗੀ ਆ, ਠੀਕ ਹੈ ਜੀ, ਕਿ ਜਿਹੜੇ ਜਿਹੜੇ ਵੀ ਵਾਸੀ ਜੇ Pakistan ਦੇ ਵਿੱਚ ਭਾਰਤੀ ਨੇ ਤੇ ਉਹ ਵੀ ਤੀਹ ਤਰੀਕ ਤੱਕ ਵਾਪਸ ਚਲੇ ਜਾਣ, ਤੇ ਜੇ ਭਾਰਤ ਦੇ ਵਿੱਚ ਪਾਕਿਸਤਾਨੀ ਆ ਤੇ ਉਹ ਵੀ ਤੀਹ ਤੱਕ ਵਾਪਸ ਚਲੇ ਜਾਣ। ਪਰ ਜਿਹੜੀ ਹੁਣ ਨਫ਼ਰਤ ਇਹ ਫੈਲਾਈ ਜਾ ਰਹੀ ਹੈ, ਖਾਸ ਕਰਕੇ ਇੱਕ ਵਰਗ ਦੇ ਨੂੰ ਲੈ ਕੇ ਜਾਂ ਇੱਕ ਫਿਰਕੇ ਨੂੰ ਲੈ ਕੇ, ਉਹਦੇ ਨਾਲ ਦੇਸ਼ ਟੁੱਟੂਗਾ। ਉਹਦੇ ਨਾਲ ਜਿਹੜੇ ਨਫ਼ਰਤ ਫੈਲਾਉਣ ਵਾਲੀਆਂ ਤਾਕਤਾਂ ਨੂੰ ਬਲ ਮਿਲੂਗਾ ਜਾਂ ਅੱਤਵਾਦ ਜਾਂ ਦਹਿਸ਼ਤ ਫੈਲਾਉਣ ਵਾਲਿਆਂ ਨੂੰ ਤਾਕਤ ਮਿਲੂਗਾ, ਉਹਨਾਂ ਦੇ ਜਿਹੜੇ ਮਨਸੂਬੇ ਕਾਮਯਾਬ ਹੋਣਗੇ। ਭਾਰਤੀਆਂ ਨੂੰ ਇਕੱਠੇ ਹੋ ਕੇ ਲੜਨਾ ਪਊਗਾ। ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਤੁਸੀਂ ਨਹੀਂ ਲੜ ਸਕਦੇ ਹੈਗੇ। ਉਹਨਾਂ ਦੇ ਤੇ ਫਿਰ ਮਨਸੂਬੇ ਸਪਸ਼ਟ ਹੋ ਗਏ ਕਿ ਉਹ ਤੁਹਾਨੂੰ ਫਿਰਕੇ ਦੇ ਆਧਾਰ ਤੇ ਤੋੜਨਾ ਚਾਹੁੰਦੇ ਨੇ, ਜਿਵੇਂ ਤੁਹਾਨੂੰ ਅੰਗਰੇਜ਼ ਵੰਡ ਗਏ, ਜਿਵੇਂ ਉਹ ਤੁਹਾਨੂੰ ਹਿੰਦੂ ਮੁਸਲਮ ਦੇ ਤੌਰ ਤੇ ਵੰਡ ਗਏ ਹੈਗੇ, ਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਤੁਸੀਂ ਆਪਸ ਦੇ ਵਿੱਚ ਲੜਦੇ ਆ ਰਹੇ ਹੋ। ਹੁਣ ਬੀਜੇਪੀ ਸਮੇਤ ਸਾਰੀਆਂ ਪਾਰਟੀਆਂ ਨੂੰ ਚਾਹੀਦੀਆਂ ਕਿ ਇਸ ਦੁੱਖ ਦੀ ਘੜੀ ਤੇ ਤੁਹਾਡੇ ਸਿਆਸਤ ਨਹੀਂ ਹੋਣੀ ਚਾਹੀਦੀ, ਤੁਹਾਨੂੰ ਕਰਨੀ ਨਹੀਂ ਚਾਹੀਦੀ। ਤੁਸੀਂ ਤੇ ਕਰੋ ਡਿਵੈਲਪਮੈਂਟ ਦੇ ਏਜੰਡੇ ਤੇ ਕਰੋ, ਵਿਕਾਸ ਦੇ ਏਜੰਡੇ ਤੇ ਕਰੋ। ਤੁਸੀਂ ਇਸ ਏਜੰਡੇ ਤੇ ਸਿਆਸਤ ਕਰੋਗੇ, ਇਹਦਾ ਮਤਲਬ ਹੈ ਕਿ ਤੁਸੀਂ ਉਸ ਭੀੜ ਦੇ, ਉਸ ਦਹਿਸ਼ਤਗਰਦ ਦੇ ਲੋਕਾਂ ਦੇ ਉਹ ਹਿੱਸੇਦਾਰ ਬਣਦੇ ਜਾ ਰਹੇ ਹੋ। ਹੁਣ ਇੰਡੀਆ ਦੇ ਵਿੱਚ ਕੀ ਹੋ ਰਿਹਾ ਕਿ ਇੱਕ ਫਿਰਕੇ ਦੇ ਲੋਕਾਂ ਦੀਆਂ ਦੁਕਾਨਾਂ ਸਾੜੀਆਂ ਜਾ ਰਹੀਆਂ ਨੇ, ਕੁੱਟਿਆ ਜਾ ਰਿਹਾ। ਜਦ ਦਿੱਲੀ ਦੇ ਵਿੱਚ ਬੀਜੇਪੀ ਦੇ ਲੋਕ ਜਾਂ ਯੂਪੀ ਬਿਹਾਰ ਦੇ ਵਿੱਚ ਲੋਕ ਜਿਹੜੇ ਨਫ਼ਰਤ ਫੈਲਾਉਣ ਵਾਲੇ ਲੋਕ ਆ, ਦੁਕਾਨਾਂ ਤੇ ਰੇਹੜੀਆਂ ਤੇ ਕਹਿੰਦੇ ਕਿ ਨਾਮ ਲਿਖੋ ਕਿ ਇਹ ਦੁਕਾਨ ਫਲਾਨੇ ਦੀ ਹੈ, ਇਹ ਦੁਕਾਨ ਫਲਾਨੇ ਦੀ ਹੈ, ਰੇਹੜੀ ਕਿਸੇ ਦੀ ਹੈ, ਕਿਹੜੇ ਦੀ ਹੈ। ਉਹ ਨਫ਼ਰਤ ਆ, ਉਹ ਨਫ਼ਰਤ ਉਹ ਉਹ ਇੰਡੀਆ ਦੇ ਵਿੱਚ ਨਹੀਂ ਜਾਣੇ ਜੇ। ਪਰ ਜਦੋਂ ਅਸੀਂ ਇਹੋ ਜਿਹੀ ਸਿਆਸਤ ਨੂੰ ਹੱਲਾਸ਼ੇਰੀ ਦਿੰਦੇ ਹਾਂ ਤੇ ਲਾਜ਼ਮੀ ਤੌਰ ਤੇ ਉਹਦਾ ਨੁਕਸਾਨ ਹੁੰਦਾ। ਬੀਜੇਪੀ ਸਮੇਤ ਜਿੰਨੀਆਂ ਵੀ ਦੇਸ਼ ਦੀਆਂ ਸਿਆਸੀ ਪਾਰਟੀਆਂ, ਇਸ ਮੌਕੇ ਸਿਆਸਤ ਨਹੀਂ ਉਹਨਾਂ ਨੂੰ ਕਰਨੀ ਚਾਹੀਦੀ ਹੈ। ਦੁੱਖ ਦੀ ਘੜੀ ਜਿਹੜਾ ਵਾ, ਉਹ ਪਹਿਲਾਂ ਤਾਂ ਉਹਨਾਂ ਪਰਿਵਾਰਾਂ ਨੂੰ ਹੌਸਲਾ ਦੇਣ ਦੀ ਲੋੜ ਆ। ਅਸੀਂ ਆਪਣੀਆਂ ਵੋਟਾਂ ਗਿਣ ਰਹੇ ਹਾਂ, ਅਸੀਂ ਆਪਣੀ ਸਿਆਸਤ ਕਰ ਰਹੇ ਹਾਂ, ਉਹ ਸਰਾਸਰ ਗਲਤ ਆ। ਪਰ ਇੰਡੀਆ ਨੇ ਕਦੀ ਇਹਨਾਂ ਤੋਂ ਗਲਤੀਆਂ ਤੋਂ ਸਿੱਖਿਆ ਨਹੀਂ। ਐਡੇ ਵੱਡੇ ਵੱਡੇ ਹਾਦਸੇ ਹੋ ਗਏ ਨੇ, ਪਾਰਲੀਮੈਂਟ ਤੇ ਅਟੈਕ ਹੋ ਗਿਆ, ਅਸੀਂ ਉਸ 'ਤੇ ਸਿਆਸਤ ਕੀਤੀ, ਕੁਝ ਸਿੱਖਿਆ ਨਹੀਂ। ਬੰਬੇ ਹੋਟਲ ਦੇ ਵਿੱਚ ਅਟੈਕ ਹੋ ਗਿਆ, ਅਸੀਂ ਕੋਈ ਨਹੀਂ ਸਿੱਖਿਆ।
ਚਿੱਟੀ ਸਿੰਘਪੁਰਾ ਦੇ ਵਿੱਚ ਛੱਤੀ ਸਿੱਖ ਚੁਣ ਚੁਣ ਕੇ ਮਾਰੇ ਗਏ, ਪੂਰਾ ਪਿੰਡ ਹੀ ਉਡਾ ਦਿੱਤਾ, ਅਸੀਂ ਨਹੀਂ ਸਿੱਖੇ। ਅਸੀਂ ਛੱਤੀ ਸੀ ਆਰ ਪੀ ਦੇ ਕਾਂਸਟੇਬਲ ਸ਼ਹੀਦ ਕਰਵਾ ਲਏ, ਅਸੀਂ ਤਾਂ ਨਹੀਂ ਸਿੱਖੇ। ਅਸੀਂ ਉਹਨਾਂ ਛੱਬੀ ਜਾਣੇ ਬੇਕਸੂਰ ਮਰਵਾ ਲਏ, ਅਸੀਂ ਤਾਂ ਨਹੀਂ ਸਿੱਖੇ, ਕਿਉਂਕਿ ਅਸੀਂ ਸਿਆਸਤ ਕਰਦੇ, ਅਸੀਂ ਧਰਮ ਦੇ ਨਾਮ ਤੇ ਸਿਆਸਤ ਕਰਦੇ ਰਹੇ ਕਿ ਇਹ ਮੁਸਲਮਾਨ, ਇਹ ਸਿੱਖ ਆ, ਇਹ ਹਿੰਦੂ, ਇਹ ਈਸਾਈ ਆ। ਔਰ ਉਹਦੇ 'ਚ ਸਾਡਾ ਇੰਡੀਆ ਦਾ ਜਿਹੜਾ ਮੀਡੀਆ ਉਹ ਸਭ ਤੋਂ ਵੱਧ ਜ਼ਹਿਰ ਘੋਲ ਰਿਹਾ, ਸਭ ਤੋਂ ਵੱਧ ਉਹ ਨਫ਼ਰਤ ਘੋਲ ਰਿਹਾ ਹੈਗਾ। ਇਹ ਇੰਡੀਆ ਕਿਸੇ ਵੀ ਪਾਰਟੀ ਦਾ ਨਹੀਂ ਆ, ਇਹ ਕਿਸੇ ਵੀ ਧਰਮ ਦਾ ਨਹੀਂ ਹੈ, ਕਿਸੇ ਵੀ ਫਿਰਕੇ ਦਾ ਨਹੀਂ, ਇੰਡੀਆ ਸਾਰਿਆਂ ਦਾ। ਤੇ ਇੰਡੀਆ ਵਿੱਚ ਰਹਿਣ ਵਾਲਾ ਹਰ ਭਾ ਲੋਕ ਭਾਰਤੀ ਆ, ਸਾਨੂੰ ਉਸ ਨਜ਼ਰਾਂ ਦੇ ਨਾਲ ਹੀ ਦੇਖਣਾ ਚਾਹੀਦਾ। ਹੁਣ ਇਹ ਕਿ ਅਸੀਂ ਵਾਹਗਾ ਬੰਦ ਕਰ ਦਿੱਤਾ, ਗੱਲ ਇਹ ਹੈ ਕਿ ਜੇ ਅਸੀਂ Pakistan ਨੂੰ ਇਕਨੋਮਿਕਲੀ ਮਾਰਨਾ ਜਾਂ ਅਸੀਂ ਉਹਨਾਂ ਨੂੰ ਪਿਆਸੇ ਮਾਰਨਾ ਜਾਂ ਅਸੀਂ ਉਹਨੂੰ ਭੁੱਖੇ ਮਾਰਨਾ, ਤੇ ਇੰਡੀਆ ਦੇ ਨਾਲ ਜਿੰਨੀਆਂ ਵੀ ਜੁੜੀਆਂ ਸਰਹੱਦਾਂ ਤੋਂ ਉਹਨਾਂ ਦੇ ਨਾਲ ਵਪਾਰ ਹੁੰਦਾ ਬੰਦ ਹੋਣਾ ਚਾਹੀਦਾ। ਇਕੱਲਾ ਵਾਹਗਾ ਬਾਰਡਰ ਕਿਉਂ ਹੀ ਬੰਦ ਹੋਵੇ? ਬਾਕੀਆਂ ਨੂੰ ਬਾਕੀ ਵੀ ਜਿਹੜੇ ਵਪਾਰ ਹੋ ਰਹੇ ਨੇ ਬੰਦਰਗਾਹਾਂ ਦੇ ਰੂਪ ਦੇ ਵਿੱਚ, ਏਅਰਪੋਰਟਾਂ ਦੇ ਰੂਪ ਦੇ ਵਿੱਚ, ਉਹ ਵੀ ਬੰਦ ਹੋਣੇ ਚਾਹੀਦੇ। ਜਦ ਅਸੀਂ ਆਪਣੇ ਦੁਸ਼ਮਣ ਦੇਸ਼ ਨੂੰ ਸਬਕ ਸਿਖਾਉਣਾ ਆਰਥਿਕ ਤੌਰ ਤੇ, ਲੜਾਈ ਤੇ ਸਾਡਾ ਆਖਰੀ ਹਥਿਆਰ ਹੋਊਗਾ, ਉਹ ਸਾਡੇ ਕੋਲ ਆਖਰੀ ਆ ਹਥਿਆਰ, ਉਸ ਤੋਂ ਪਹਿਲਾਂ ਤੇ ਬਹੁਤ ਸਾਰੇ। ਅਸੀਂ ਉਹਨੂੰ ਇਕਨੋਮਿਕਲੀ ਆਰਥਿਕ ਜਿੰਨੇ ਆ ਉਹ ਖਤਮ ਕਰ ਦਿਓ, ਉਹਨਾਂ ਦੇ ਨਾਲ ਡੀਲਾਂ ਕਰ ਦਿਓ। ਜਿਹੜੀਆਂ ਬੰਦਰਗਾਹਾਂ ਦੇ ਨਾਲ ਪ੍ਰਾਈਵੇਟ ਜਿਹੜੇ ਉਦਯੋਗਪਤੀ ਨੇ ਉਹਨਾਂ ਦੇ ਸੌਦੇ ਹੋ ਰਹੇ ਬੰਦ ਕਰ ਦਿਓ। ਉੱਥੇ ਵੀ ਸਾਰਾ ਇੰਡੀਆ ਇੱਕ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਇੱਕੋ ਹੀ ਬਾਰਡਰ ਬੰਦ ਹੋਵੇ, ਸਾਰੇ ਸਾਰੇ ਬਾਰਡਰ ਸਾਰੇ ਬਾਰਡਰਾਂ ਤੋਂ ਹੁੰਦਾ ਵਪਾਰ ਬੰਦ ਹੋਣਾ ਚਾਹੀਦਾ ਗਾ। ਇਕੱਲਾ ਵਾਹਗਾ ਹੀ ਕਿਉਂ ਬੰਦ ਹੋਵੇ? ਬਾਕੀ ਜਿਹੜੇ ਬੰਦਰਗਾਹਾਂ ਤੋਂ ਵਪਾਰ ਬੰਦ ਹੋਣੇ ਉਹਨੂੰ ਇਕਨੋਮਿਕਲੀ ਦਿਓ ਨਾ ਮਾਰ। ਫਿਰ ਤੁਸੀਂ ਜਿਹੜਾ ਕਿਹਾ ਕਿ ਅਸੀਂ ਸਿੰਧ ਵਾਟਰ ਟਰੀਟ ਐਗਰੀਮੈਂਟ ਜਿਹੜੀ ਟ੍ਰੀਟੀ ਕਰੋ, ਬਣਾਓ ਡੈਮ, ਰੋਕੋ ਪਾਣੀ, ਮਤਲਬ ਫਿਰ ਹੀ ਹੈ ਨਾ ਲੜਾਈ ਤੇ ਆਖਰੀ ਆ। ਹੁਣ ਯੁੱਧ ਦੇ ਦੇ ਨਾਲ ਨੁਕਸਾਨ ਉਹਨਾਂ ਦਾ ਵੀ ਸਾਡਾ, ਇਕਨੋਮਿਕਲੀ ਜਿਹੜੇ ਬੰਦੇ ਨੂੰ ਤੁਸੀਂ ਨੁਕਸਾਨ ਪਹੁੰਚਾਓਗੇ ਉਹ ਕਦੀ ਨਹੀਂ ਉੱਠ ਸਕਦਾ ਹੈਗਾ।
ਔਰ ਪੂਰੀ ਦੁਨੀਆ ਦੇ ਨਕਸ਼ੇ ਦੇ ਵਿੱਚ ਇਹ ਦੋ ਹੀ ਮੁਲਕ ਹੈ ਸ਼ਾਇਦ ਜਿਹੜੇ ਇੱਕ ਦੂਜੇ ਨੂੰ ਤਾਨੇ ਮਿਹਣੇ ਦੇਣ ਲੱਗਿਆਂ ਵੀ ਮਿੰਟ ਲਾਉਂਦੇ ਆ, ਇੱਕ ਦੂਜੇ ਦੇ ਖਿਲਾਫ ਚੱਲਣ ਲੱਗਿਆਂ ਵੀ, ਬਿਆਨਬਾਜ਼ੀ ਵੀ, ਕਾਰਵਾਈਆਂ ਲਈ ਵੀ। ਜਿੰਨੇ ਯੂਰਪ ਦੇ ਕੰਟਰੀ ਹੈ ਜਿਨ੍ਹਾਂ ਦੀ ਭਾਵੇਂ ਨਾ ਵੀ ਬਣਦੀ ਹੋਵੇ, ਤਾਰਾਂ ਤੱਕ ਨਹੀਂ ਲਾਈਆਂ ਹੋਈਆਂ ਬਾਰਡਰ ਤੇ।
ਬਿਲਕੁਲ ਗੱਲ ਤੇ ਇਹੀ ਹੈ ਕਿ ਇਹ ਜਿਹੜਾ ਵੰਡ ਹੋਈ ਨਾ, ਇਹ ਧਰਮ ਦੇ ਆਧਾਰ ਤੇ ਹੋਈ ਨਾ। ਜਿਸ ਮੁਲਕਾਂ ਦੀ ਵੰਡ ਧਰਮ ਦੇ ਆਧਾਰ ਤੇ, ਉੱਥੇ ਜ਼ਹਿਰ ਹਮੇਸ਼ਾ ਜ਼ਹਿਰ ਘੋਲਣ ਵਾਲੇ ਇੱਧਰ ਵੀ ਨੇ ਤੇ ਜ਼ਹਿਰ ਘੋਲਣ ਵਾਲੇ ਉੱਧਰ ਵੀ ਆ। ਇੱਧਰ ਵੀ ਚੰਗੇ ਬੰਦੇ ਨੇ, ਉੱਧਰ ਵੀ ਚੰਗੇ ਹੋਣਗੇ। ਹਰ ਮੁਲਕ ਦੇ ਵਿੱਚ, ਹਰ ਫਿਰਕੇ ਦੇ ਵਿੱਚ, ਹਰ ਧਰਮ ਦੇ ਵਿੱਚ, ਹਰ ਜਾਤ ਦੇ ਵਿੱਚ ਮਾੜੇ ਵੀ ਹੁੰਦੇ, ਚੰਗੇ ਵੀ ਹੁੰਦੇ, ਪਰ ਇਨਸਾਨੀਅਤ ਤੋਂ ਵੱਡੀ ਕੋਈ ਜਾਤ ਨਹੀਂ, ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੈਗਾ। ਇਸ ਕਰਕੇ ਅਸੀਂ ਦੂਜੇ ਮੁਲਕਾਂ ਵਰਗੇ ਉਹਨਾਂ ਵੀ ਉੱਥੇ ਇਕਨੋਮਿਕਲੀ ਲੜਾਈ ਚੱਲ ਰਹੀ ਹੈ। ਅਮਰੀਕਾ ਦੀ ਟੈਰਿਫ ਵਾਰ ਇਕਨੋਮਿਕਲੀ ਲੜਾਈ ਹੈ ਨਾ, ਪਾਣੀ ਦੀ ਵਾਰ ਉੱਥੇ ਚੱਲ ਰਹੀ ਆ, ਤੇਲ ਦੀ ਜੰਗ ਉੱਥੇ ਚੱਲ ਰਹੀ ਹੈ। ਅਮਰੀਕਾ ਨੇ ਕਿਹੜੇ ਤੇਲ ਦੇ ਬਹਾਨੇ ਕਿਹੜੇ ਕਿਹੜੇ ਕੰਟਰੀ ਤੇ ਹਮਲਾ ਨਹੀਂ ਕੀਤਾ ਤੇ ਕਬਜ਼ਾ ਨਹੀਂ ਕੀਤਾ। ਇਕਨੋਮਿਕਲੀ ਜਿਹੜੀ ਮਾਰ, Pakistan ਨੂੰ ਸਿਖਾਓ, ਸਬਕ ਸਿਖਾਓ ਵੀ ਸਿਰਫ ਵਾਹਗਾ ਬਾਰਡਰ ਜਿੱਥੇ ਸਿਰਫ ਧਾਰਮਿਕ ਜੱਥੇ ਜਾਂਦੇ ਸੀ, ਹੋਰ ਤਾਂ ਵਪਾਰ ਕੋਈ ਹੁੰਦਾ ਨਹੀਂ। ਵਪਾਰ ਤੇ ਹੁਣ ਹੋਰ ਕੋਨਿਆਂ ਤੋਂ ਹੋ ਰਿਹਾ, ਹੋਰ ਬੰਦਰਗਾਹਾਂ ਤੋਂ ਹੋ ਰਿਹਾ, ਉਹ ਵੀ ਬੰਦ ਕਰਨਾ ਚਾਹੀਦਾ ਹੈਗਾ ਨਾ। ਪਰ ਫਿਲਹਾਲ ਦੇਸ਼ ਦੀਆਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਕਿ ਨੁਕਸਾਨ ਅਸੀਂ ਬਹੁਤ ਝੱਲਿਆ ਹੈਗਾ। ਵਾਰ-ਵਾਰ ਲੋਕਾਂ ਨੂੰ ਨਾ ਵੰਡੋ, ਇੱਕ ਫਿਰਕੇ ਨੂੰ ਨਾ ਤੁਸੀਂ ਜਿਹੜਾ ਵਾ ਦੋਸ਼ੀ ਨਾ ਬਣਾਓ, ਉਹਨਾਂ ਨੂੰ ਚੁਣ ਚੁਣ ਕੇ ਉਹਨਾਂ ਦਾ ਟਾਰਗੇਟ ਨਾ ਕਰੋਗੇ। ਭਾਰਤੀ ਹੋਣ ਦਾ ਸਾਨੂੰ ਸਬੂਤ ਦੇਣਾ ਚਾਹੀਦਾ, ਕਿਉਂਕਿ ਸ਼ੁਰੂ ਤੋਂ ਹੀ ਭਾਰਤੀ ਹੈ ਨਹੀਂ ਹੈ। ਅੰਗਰੇਜ਼ਾਂ ਨੇ ਜਾਂ ਮੁਗਲਾਂ ਨੇ ਸਾਨੂੰ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਵੰਡ ਕੇ ਤੇ ਅਸੀਂ ਅੱਠ ਨੌ ਸੌ ਸਾਲ ਗੁਲਾਮ ਰਹੇ ਨਾ, ਇਸੇ ਕਰਕੇ ਤੇ ਅਸੀਂ ਉਹ ਜਿਹੜੀ ਜਿਹੜੀ ਤਾਕਤ ਹੋਣੀ ਚਾਹੀਦੀ ਸੀ ਉਹ ਅਸੀਂ ਕਮਜ਼ੋਰੀ ਰੱਖੀ। ਉਸ ਕਮਜ਼ੋਰੀ ਦਾ ਜਿਹੜਾ ਫਾਇਦਾ ਵਾ ਉਹ ਪਹਿਲਾਂ ਵੀ ਜਿਹੜੇ ਦੂਰੋਂ ਦੂਰੋਂ ਹਮਲਾਵਰ ਆਏ ਸੀ ਉਹਨਾਂ ਵੀ ਚੱਕਿਆ, ਤੇ ਹੁਣ ਜਿਹੜੇ ਦਹਿਸ਼ਤਗਰਦ ਲੋਕ ਉਹ ਸਾਡੀ ਕਮਜ਼ੋਰੀ ਦਾ ਫਾਇਦਾ ਚੁੱਕ ਰਹੇ ਨੇ। ਹਾਲਾਂਕਿ ਇਹ ਸਾਡੀ ਮਜ਼ਬੂਤ ਮਜ ਉਹ ਹੋਣੀ ਚਾਹੀਦੀ, ਸਟਰੈਂਥ ਹੋਣੀ ਚਾਹੀਦੀ ਆ ਕਿ ਇੱਥੇ ਕਿੰਨੇ ਲੋਕ ਮਿਹਨਤੀ ਨੇ, ਕਿੰਨੇ ਫਾਈਟਰ ਨੇ, ਕਿੰਨੇ ਜੋਸ਼ੀਲੇ ਨੇ। ਹਰ ਧਰਮ ਦੇ ਵਿੱਚ ਬਹੁਤ ਵੱਡੇ ਫਾਈਟਰ ਨੇ, ਪਰ ਉਹ ਅਸੀਂ ਕਿਉਂਕਿ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਵੰਡ ਲਿਆ ਗਾ, ਉਹ ਸਾਡੀ ਕਮਜ਼ੋਰੀ ਆ। ਅਗਲੇ ਕਮਜ਼ੋਰੀ ਦਾ ਫਾਇਦਾ ਚੱਕ ਰਹੇ ਨੇ। ਹੁਣ ਉਹਨਾਂ ਨੇ ਦਹਿਸ਼ਤਗਰਦਾਂ ਕਹਿ ਤਾਂ ਧਰਮ ਦੇ ਆਧਾਰ ਤੇ ਬੰਦੇ ਮਾਰੇ ਨੇ, ਇੱਥੇ ਹੀ ਧਰਮ ਦੇ ਆਧਾਰ ਤੇ ਲੋਕਾਂ ਨੂੰ ਕੁੱਟਣਾ ਮਾਰਨਾ, ਉਹਨਾਂ ਦੇ ਖੋਖੇ ਸਾੜਨੇ ਸ਼ੁਰੂ ਕਰਤੇ। ਮਤਲਬ ਉਹਨਾਂ ਦੇ ਤਾਂ ਮਨਸੂਬਾ ਕਾਮਯਾਬ ਹੋ ਗਿਆ ਵੀ ਇਹ ਇੰਡੀਆ ਵਾਲੇ ਦੇ ਧਰਮ ਦੇ ਆਧਾਰ ਤੇ ਅਸੀਂ ਲੜਾਉਣਾ ਸੀ, ਉਹ ਲੜ ਰਹੇ ਨੇ, ਉਹ ਫਾਇਦਾ ਚੱਕ ਰਹੇ ਨੇ। ਜਦ ਕਿ ਇੰਡੀਆ ਦੇ ਲੋਕਾਂ ਨੂੰ ਬਤੌਰ ਇੰਡੀਅਨ ਹੋਣ ਦਾ ਸਬੂਤ ਦੇਣਾ ਚਾਹੀਦਾ। ਪਰ ਇੰਡੀਅਨ ਹੋਣ ਦਾ ਸਬੂਤ ਅਸੀਂ ਤਾਂ ਦੇਵਾਂਗੇ ਜੇ ਸਾਡੀਆਂ ਪੋਲੀਟੀਕਲ ਪਾਰਟੀਆਂ ਦੀ ਸੋਚ ਚੰਗੀ ਹੋਊਗੀ। ਜਦ ਉਹਨਾਂ ਦੀ ਸੋਚ ਹੀ ਧਰਮ ਨਿਰਪੱਖ ਨਹੀਂ ਆ ਤੇ ਫਿਰ ਇੰਡੀਆ ਦਾ ਅਜਿਹੇ ਨੁਕਸਾਨ ਹੁੰਦਾ ਰਹੂਗਾ। ਫਿਰ ਹਰ ਵਾਰ ਅਸੀਂ ਆਪਸ ਦੇ ਵਿੱਚ ਹੀ ਲੜਦੇ ਰਵਾਂਗੇ ਤੇ ਸਾਡਾ ਨੁਕਸਾਨ ਹੁੰਦਾ ਰਹੂਗਾ। ਪਰ ਸਿਆਸਤ ਜਿਹੜੀ ਆ ਉਹ ਸਮਾਜ ਦੇ ਵਿੱਚ ਜ਼ਹਿਰ ਘੋਲ ਰਹੀ ਆ, ਕਿਉਂਕਿ ਵੋਟਾਂ ਕਿਸੇ ਨਾ, ਕਿਉਂਕਿ ਇੰਡੀਆ ਬਹੁਤ ਵੱਡਾ ਦੇਸ਼ ਆ, ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ, ਕਿਸੇ ਨਾ ਕਿਸੇ ਸਟੇਟ ਦੇ ਵਿੱਚ ਵੋਟਾਂ ਪੈਂਦੀਆਂ ਰਹਿੰਦੀਆਂ ਨੇ। ਉਹ ਵੋਟਾਂ ਦੇ ਚੱਕਰ ਦੇ ਵਿੱਚ ਅਸੀਂ ਸਿਆਸਤ ਕਰਦੇ ਹਾਂ। ਸਿਆਸਤ ਇਸ ਕਰਕੇ ਚਾਹੁੰਦੇ ਨੇ ਕਿ ਉੱਥੇ ਵੀ ਸਾਡੀ ਸਰਕਾਰ ਬਣ ਜੇ, ਉੱਥੇ ਵੀ ਸਾਡੀ ਸਰਕਾਰ ਬਣ ਜੇ। ਜਿਵੇਂ ਪਹਿਲਾਂ ਜਿਹੜੇ ਸਿੰਘ ਮਾਰੇ ਛੱਤੀ ਚਿੱਟੀ ਸਿੰਘਪੁਰ, ਕੋਈ ਇਨਸਾਫ ਨਹੀਂ ਮਿਲਿਆ। ਸੀ ਆਰ ਪੀ ਵਾਲੇ ਸ਼ਹੀਦ ਹੋਏ, ਕੋਈ ਇਨਸਾਫ ਨਹੀਂ ਮਿਲਿਆ। ਆਹ ਹੁਣ ਛੱਬੀ ਜਿਹੜੇ ਮਾਰੇ ਗਏ ਨੇ, ਕੋਈ ਇਨਸਾਫ ਨਹੀਂ ਮਿਲਿਆ। ਬਸ ਸਰਕਾਰਾਂ ਬਣਦੀਆਂ ਨੇ, ਵੋਟਾਂ ਗਿਣੀਆਂ ਜਾਂਦੀਆਂ ਨੇ, ਹੋਰ ਕੁਛ ਨਹੀਂ ਹੋ ਰਿਹਾ। ਤੇ ਬਸ ਲੋਕਾਂ ਨੂੰ ਲੜਾਇਆ ਜਾ ਰਿਹਾ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ। ਉਹ ਸਾਡੀਆਂ ਪੋਲੀਟੀਕਲ ਪਾਰਟੀਆਂ ਦੇ ਮਨਸੂਬੇ ਨੇ ਤੇ ਦੁਸ਼ਮਣਾਂ ਦੇ ਜਿਹੜੇ ਮਨਸੂਬੇ ਨੇ, ਅਸੀਂ ਉਹਨਾਂ 'ਚ ਹਿੱਸੇਦਾਰ ਬਣ ਰਹੇ ਨੇ, ਚਾਹੇ ਜਾਣੇ 'ਚ ਕਹਿ ਲਓ, ਚਾਹੇ ਅਣਜਾਣੇ 'ਚ ਕਹਿ ਲਓ।